ਸਾਰੀਆਂ ਗੱਲਾਂ ਲੋਕ ਕਹਿੰਦੇ ਸੀ ਗੜ੍ਹ ਹੈ ਬਾਦਲ ਵਾਲਿਆਂ ਦਾ, ਤੇ ਗੜ੍ਹ ਲੋਕਾਂ ਦਾ ਹੁੰਦਾ। ਲੋਕਾਂ ਨੇ ਬਹੁਤ ਵੱਡੀ ਕਿਰਪਾ ਮੇਰੇ ਤੇ ਕੀਤੀ ਤੇ ਹੁਣ ਵੀ ਇਹਨੂੰ ਵੀ ਹੌਟ ਸੀਟ ਕਿਹਾ ਜਾਂਦਾ, ਕਿਹਾ ਜਾਂਦਾ ਵੀ ਤਿੰਨ ਵਾਰੀ ਬੀਬਾ ਹਰਸਿਮਰਤ ਤੋਂ ਬਣਦੀ ਰਹੀ। ਮੈਂ ਹਜੇ ਪੰਜ ਵਾਰੀ ਵਾਲਿਆਂ ਨੂੰ ਪਾਸੇ ਕਰ ਸਕਦੇ, ਲੋਕਾਂ ਦੇ ਹੱਥ ਵਿੱਚ ਤਿੰਨ ਵਾਲੇ ਨੂੰ ਵੀ ਕਰਦੇ।
ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਤੇ ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ, ਜਿੱਥੇ ਕਿ ਪੰਜਾਬ ਦੀ ਹੋਟ ਸੀਟ ਮੰਨੀ ਜਾਂਦੀ ਹੈ bathinda ਦੀ ਲੋਕ ਸਭਾ ਸੀਟ, ਜਿੱਥੇ ਕਿ ਹਰਸਿਮਰਤ ਕੌਰ ਬਾਦਲ ਮੌਜੂਦਾ ਐਮਪੀ ਨੇ ਤੇ ਇਸ ਵਾਰ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਇਸ ਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਗੁਰਮੀਤ ਸਿੰਘ ਖੁੱਡੀਆਂ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਤੇ ਚੋਣ ਕੰਪੇਨਿੰਗ ਕਿਸ ਤਰ੍ਹਾਂ ਚੱਲ ਰਹੀ ਹੈ। ਖੁੱਡੀਆਂ ਸਾਹਿਬ, ਪਹਿਲਾਂ Punjab Tak ਤੇ ਤੁਹਾਡਾ ਸਵਾਗਤ ਹੈ ਤੇ ਕਿਸ ਤਰ੍ਹਾਂ ਦੀ ਚੋਣ ਮੁਹਿੰਮ ਚੱਲ ਰਹੀ ਹੈ?
ਲੋਕ ਸਭਾ ਹਲਕਾ ਵੱਡਾ ਸਾਰਾ ਹੁੰਦਾ, 9 ਅਸੈਂਬਲੀ ਹਲਕੇ ਪੈ ਜਾਂਦੇ ਆ। ਮੈਂ ਬਠਿੰਡੇ ਤੋਂ ਆਮ ਆਦਮੀ ਪਾਰਟੀ ਵੱਲੋਂ ਤੁਹਾਨੂੰ ਪਤਾ ਲੜ ਰਿਹਾ। ਮੈਂ ਆਪਣੇ ਲੰਬੀ ਦਾ ਹਲਕਾ ਜਿਹੜਾ ਮੇਰਾ ਪੇਰੈਂਟ ਹਲਕਾ ਉਹਦੇ ਵਿੱਚ ਆਇਆ। ਬਹੁਤ ਵੱਡਾ ਹੰਗਾਰਾ, ਵੈਸੇ ਇਹਨਾਂ ਲੋਕਾਂ ਨੇ ਹੀ ਮੈਨੂੰ MLA ਬਣਾਇਆ ਸੀ। ਬੜੀ ਵੱਡੀ ਜ਼ਿੰਮੇਵਾਰੀ ਨੂੰ ਸਮਝ ਕੇ ਇਹਨਾਂ ਨੇ ਮੈਨੂੰ ਚੋਣ ਲੜੀ ਸੀ ਜਿਹੜੀ ਮੇਰੀ। ਹੁਣ ਵੀ ਸਾਰੇ ਇਹੀ ਸੁਨੇਹਾ ਦੇਣ ਲਈ, ਇਹੀ ਬੇਨਤੀ ਕਰਨ ਲਈ ਆਇਆ ਸੀ ਕਿ ਵੀ 8 ਹਲਕੇ ਹੋਰ ਵੀ ਹੈ, ਮੈਂ ਉਹਨਾਂ 'ਚ ਵੀ ਜਾਣਾ ਹੋਣਾ। ਤੁਸੀਂ ਅੱਗੇ ਨਾਲੋਂ ਵੀ ਵੱਧ ਤਕੜੇ ਹੋ ਕੇ ਕੰਮ ਧੰਦਾ ਸੰਭਾਲ ਲਿਆ, ਤੂੜੀ ਤੰਦ ਦਾਣਾ ਫੱਕਾ, ਤੇ ਹੁਣ ਇੱਧਰਲੇ ਪਾਸੇ ਮੇਰੇ ਵੱਲ ਧਿਆਨ ਕਰਕੇ ਰਿਸ਼ਤੇਦਾਰਾਂ ਵਿੱਚ ਜਾ ਕੇ, ਘਰਾਂ ਵਿੱਚ ਜਾ ਕੇ, ਲੋਕਾਂ ਨੂੰ ਪ੍ਰੇਰ ਕੇ ਇਹ ਵੱਡੀ ਲੜਾਈ ਵਿੱਚ ਵੱਡਾ ਹਿੱਸਾ ਹੁਣ ਤੁਸੀਂ ਆਪ ਹੀ ਪਾਓਗੇ, ਮੈਂ ਇਹ ਕਹਿਣ ਲਈ ਆਇਆ।
ਬਿਲਕੁਲ ਆਪ ਹਿੱਸਾ ਪਾਉਂਗੇ। ਲੋਕਾਂ ਦਾ ਰੁਝਾਨ ਕਿਸ ਤਰ੍ਹਾਂ ਲੱਗ ਰਿਹਾ? ਮੁਕਾਬਲਾ ਬਹੁਤ ਫਸਵਾਂ ਹੈ ਇਸ ਵਾਰ।
ਮੁਕਾਬਲਾ ਤਾਂ ਜਦੋਂ ਚੋਣ ਲੜੀਏ ਮੁਕਾਬਲਾ ਹੀ ਸਮਝਣਾ ਹੁੰਦਾ, ਤਾਂ ਲੋਕਾਂ ਦਾ ਰੁਝਾਨ ਬਹੁਤ ਵਧੀਆ, ਲੋਕ ਵਧੀਆ ਹੁੰਗਾਰਾ ਦੇ ਰਹੇ ਆ। ਤੁਸੀਂ ਦੋ ਤਿੰਨ ਪਿੰਡਾਂ ਵਿੱਚ ਸ਼ਾਇਦ ਪਿੱਛੇ ਵੇਖ ਕੇ ਵੀ ਆਏ ਹੋਵੋਗੇ, ਸੋ ਬਹੁਤ ਵਧੀਆ ਲੋਕ ਮੈਨੂੰ ਆਪਣਾ ਹੀ ਸਮਝ ਰਹੇ ਆ। ਲੋਕਾਂ ਨੂੰ ਬੇਗਾਨਗੀ ਕਦੇ ਨਹੀਂ ਲੱਗੀ, ਚਾਹੇ ਮੈਨੂੰ ਉਹਨਾਂ ਨੇ MLA ਬਣਾ ਲਿਆ, ਬਾਅਦ 'ਚ ਮੈਂ ਮੰਤਰੀ ਵੀ ਬਣ ਗਿਆ। ਮੇਰੇ ਘਰ ਆਉਣਾ ਜਾਣਾ ਲੋਕਾਂ ਦਾ ਉਸ ਤਰ੍ਹਾਂ ਹੀ ਹੁੰਦਾ, ਕਿਸੇ ਨੂੰ ਰੋਕ ਟੋਕ ਨਹੀਂ ਹੁੰਦੀ। ਜੇ ਕੋਈ ਕੰਮ ਧੰਦੇ ਲਈ ਆਉਂਦਾ ਠੀਕ ਹੈ, ਕਰਨ ਦੀ ਕੋਸ਼ਿਸ਼ ਕਰੀਦੀ ਹੈ, ਕੋਈ ਰਹਿ ਵੀ ਜਾਂਦਾ। ਸਮੱਸਿਆਵਾਂ ਤਾਂ ਸਾਰੀਆਂ ਕੋਈ ਵੀ ਇੱਕ ਬੰਦਾ ਨਹੀਂ ਹੱਲ ਕਰ ਸਕਦਾ ਹੁੰਦਾ, ਪਰ ਮੈਂ ਆਪਣੇ ਵੱਲੋਂ ਪੂਰੀ ਇਮਾਨਦਾਰੀ ਨਾਲ ਲੱਗਿਆ। ਇੱਕ ਸਾਲ ਮੈਂ ਮਿਨਿਸਟਰੀ ਦਾ ਲਾਇਆ ਆ, ਪਰ ਬਹੁਤ ਵਾਹਿਗੁਰੂ ਦੀ ਕਿਰਪਾ ਰਹੀ। ਮੇਰੇ ਵਿਰੋਧੀ ਬਹੁਤ ਤਕੜੇ ਸਨ, ਪਰ ਇਹੋ ਜਿਹੀ ਗੱਲ ਕੋਈ ਉਹਨਾਂ ਨੂੰ ਮਿਲ ਨਹੀਂ ਸਕੀ ਜਿਹਦੇ ਨਾਲ ਉਹ ਕਹਿ ਸਕਦੇ ਵੀ ਤੁਹਾਡਾ ਮੰਤਰੀ ਗੰਧਲ ਗਿਆ।
ਬਿਲਕੁਲ, ਮੁਕਾਬਲਾ ਕਿਸ ਨਾਲ ਮੰਨਦੇ ਹੋ? ਲੋਕ ਸਭਾ ਦੇ ਬਠਿੰਡੇ ਦੀ ਸੀਟ ਤਾਂ ਸਭ ਤੋਂ ਹਰ ਵਾਰੀ ਹੌਟ ਮੰਨੀ ਜਾਂਦੀ ਹੈ। ਅਕਾਲੀ ਦਲ ਦੇ ਬੀਬਾ ਹਰਸਿਮਰਤ ਕੌਰ ਬਾਦਲ ਨੇ, ਕਾਂਗਰਸ ਦੇ ਵੱਲੋਂ ਜੀਤ ਮਹਿੰਦਰ ਨੂੰ ਉਤਾਰ ਦਿੱਤਾ ਗਿਆ, ਜਿਹੜੇ ਕਿ ਅਕਾਲੀ ਦਲ ਦੇ ਖੇਮੇ ਚੋਂ ਕਾਂਗਰਸ ਦੇ ਖੇਮੇ ਦੇ ਵਿੱਚ ਆਏ ਆ।
ਵੈਸੇ ਜਦੋਂ ਮੈਂ ਲੰਬੀ ਲੜਦਾ ਸੀ ਉਸ ਵੇਲੇ ਵੀ ਕਿਹਾ ਜਾਂਦਾ ਸੀ ਹੌਟ ਸੀਟ ਹੈ। ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੜਦੇ ਸਨ, ਵੱਡੀ ਸ਼ਖਸੀਅਤ ਸੀ, ਇਹਦੇ ਕੋਈ ਸ਼ੱਕ ਨਹੀਂ। ਰਾਜਨੀਤੀ 'ਚ ਉਹਨਾਂ ਦਾ ਵੱਡਾ ਨਾਂ ਸੀ, ਨੈਸ਼ਨਲ ਲੈਵਲ 'ਤੇ ਬੜਾ ਲੰਮਾ ਸਮਾਂ ਰਾਜਨੀਤੀ 'ਚ ਟਿਕੇ ਵੀ ਰਹੇ, ਬਹੁਤ ਔਖਾ ਹੁੰਦਾ। ਔਰ ਪੰਜ ਵਾਰੀ ਉਹ ਪੰਜਾਬ ਦੇ ਮੁੱਖ ਮੰਤਰੀ ਬਣਨਾ, ਸਾਰੀਆਂ ਗੱਲਾਂ ਲੋਕ ਕਹਿੰਦੇ ਸੀ ਗੜ੍ਹ ਹੈ ਬਾਦਲ ਵਾਲਿਆਂ ਦਾ, ਅਤੇ ਗੜ੍ਹ ਲੋਕਾਂ ਦਾ ਹੁੰਦਾ। ਲੋਕਾਂ ਨੇ ਬਹੁਤ ਵੱਡੀ ਕਿਰਪਾ ਮੇਰੇ 'ਤੇ ਕੀਤੀ ਅਤੇ ਹੁਣ ਵੀ ਇਹਨੂੰ ਵੀ ਹੌਟ ਸੀਟ ਕਿਹਾ ਜਾਂਦਾ। ਕਿਹਾ ਜਾਂਦਾ ਵੀ ਤਿੰਨ ਵਾਰੀ ਬੀਬਾ ਹਰਸਿਮਰਤ ਤੋਂ ਬਣਦੀ ਰਹੀ। ਮੈਂ ਹਜੇ ਪੰਜ ਵਾਰੀ ਵਾਲਿਆਂ ਨੂੰ ਪਾਸੇ ਕਰ ਸਕਦੇ, ਲੋਕਾਂ ਦੇ ਹੱਥ ਵਿੱਚ ਤਿੰਨ ਵਾਲੇ ਨੂੰ ਵੀ ਕਰਦੇ।
ਲੋਕਾਂ ਦੇ ਵੱਲੋਂ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ, ਹੁਣ ਤੁਹਾਨੂੰ ਵੀ ਕਿਸਾਨਾਂ ਦੇ ਵੱਲੋਂ ਸਵਾਲ ਕੀਤੇ ਜਾ ਰਹੇ। ਕਿਸਾਨ ਹੀ ਆ ਜਿਹੜੇ ਬੀਜੇਪੀ ਦਾ ਵਿਰੋਧ ਕਰਦੇ ਆ ਰਹੇ ਨੇ ਲੰਮੇ ਸਮੇਂ ਤੋਂ, ਜਿੱਥੇ ਆਪ ਦੇ ਕੈਂਡੀਡੇਟਾਂ ਨਾਲ ਵੀ ਸਵਾਲ ਜਵਾਬ ਹੋਣ ਲੱਗ ਗਏ।
ਮੈਂ ਇਸ ਚਲੋ ਜੋ ਵੀ ਕਿਸੇ ਨੂੰ ਸਵਾਲ ਤਾਂ ਇਕੱਲੇ ਕਿਸਾਨ ਕਿਉਂ, ਕੋਈ ਵੀ ਜਿਹੜਾ ਵੋਟਰ ਆ ਕਰ ਸਕਦਾ ਹੈ, ਕਿਉਂਕਿ ਅਸੀਂ ਉਹਨਾਂ ਦੇ ਨੁਮਾਇੰਦੇ ਹੁੰਦੇ ਹਾਂ। ਪਰ ਜਿਨ੍ਹਾਂ ਨੇ ਕਾਨੂੰਨ ਪਾਸ ਕੀਤੇ, ਬੀਬੀ ਹਰਸਿਮਰਤ ਹੋਰੀਂ, ਉਹ ਤੁਰ ਫਿਰ ਰਹੇ ਆ ਅਤੇ ਉਹਨਾਂ ਨੂੰ ਕੋਈ ਨਹੀਂ। ਅਤੇ ਮੈਂ ਤਾਂ ਕੋਈ ਐਡੇ ਵੱਡੇ ਗੁਨਾਹ ਵਿੱਚ ਨਹੀਂ ਕਿ ਜੇ ਕਰਨ, ਪਰ ਜਿਹੜੇ ਸਵਾਲ ਕਰਦੇ ਮੈਂ ਉਹਨਾਂ ਸਵਾਲਾਂ ਦਾ ਜਵਾਬ ਦੇ ਦਿੰਦਾ। ਕੋਈ ਇਹੋ ਜਿਹੀ ਗੱਲ ਨਹੀਂ, ਵਧੀਆ ਮਾਹੌਲ ਵਿੱਚ ਇੱਕ ਦੂਸਰੇ ਨਾਲ ਗੱਲਬਾਤ ਹੁੰਦੀ ਆ। ਜੇ ਕੋਈ ਸਮੱਸਿਆ ਹੈ ਉਹਨੂੰ ਹੱਲ ਕਰਨ ਵਾਸਤੇ ਵੀ ਉਹਨਾਂ ਨੂੰ ਭਰੋਸਾ ਦੇਈਦਾ ਵੀ ਕਰਾਂਗੇ।
ਬਿਲਕੁਲ, ਸਮੱਸਿਆ ਦਾ ਹੱਲ ਦਾ ਤੇ ਭਰੋਸਾ ਦਿੰਦੇ ਹੋ। ਲੋਕ ਸਭਾ ਦਾ ਹਲਕਾ ਬਹੁਤ ਵੱਡਾ, 9 ਹਲਕੇ ਆ, ਸਮਾਂ ਥੋੜ੍ਹਾ ਰਹਿ ਗਿਆ, ਤੇ ਕਿਵੇਂ ਦੇਖਦੇ ਹੋ ਲੋਕ ਇਸ ਪਾਸੇ ਰੁਝਾਨ ਕਰਨ?
ਦੇਖੋ ਜੀ, ਬਹੁਤ ਵੱਡੀ ਉਮੀਦ ਲੈ ਕੇ ਚੱਲਦਾ ਹਰ ਇੱਕ ਉਮੀਦਵਾਰ, ਮੈਂ ਵੀ ਉਹਨਾਂ ਵਿੱਚੋਂ ਹਾਂ। ਪਰ ਮੈਂ ਜਦੋਂ ਇੱਧਰੋਂ ਕਿਤੇ ਵੀ ਗਿਆ ਤੇ ਬਹੁਤ ਵਧੀਆ ਹੁੰਗਾਰਾ ਲੋਕਾਂ ਵੱਲੋਂ। ਕਈ ਵਾਰੀ ਨਾ ਉਮੀਦਵਾਰ ਨੂੰ ਜਾ ਕੇ ਕਹਿਣਾ ਪੈਂਦਾ ਵੀ ਮੈਂ ਕਿਹੜੇ ਥਾਂ ਆਊਂਗਾ ਦੱਸੋ ਯਾਰ, ਤੇ ਮੈਨੂੰ ਇਹ ਸੁਨੇਹੇ ਆਉਂਦੇ ਆ ਵੀ ਤੁਸੀਂ ਕਿਹੜੇ ਦਿਨ ਆਉਣਾ, ਕਦੋਂ ਆਉਣਾ, ਤੇ ਅਸੀਂ ਤੁਹਾਨੂੰ ਉਡੀਕ ਰਹੇ ਹਾਂ। ਬਹੁਤ ਵਧੀਆ ਲੋਕਾਂ ਵੱਲੋਂ ਵੱਡਾ ਹੁੰਗਾਰਾ ਤੇ ਪਾਰਟੀ ਨੂੰ ਹੁਲਾਰਾ ਮਿਲ ਰਿਹਾ।
ਸਿੱਧੂ ਮੂਸੇਵਾਲੇ ਪਰਿਵਾਰ ਦੇ ਵੱਲੋਂ ਜੀਤ ਮਹਿੰਦਰ ਦੀ ਸਪੋਰਟ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ, ਕਿੰਨਾ ਕੁ ਇਸ ਨਾਲ ਵੋਟਾਂ ਦੇ ਉੱਪਰ ਅਸਰ ਪਊ?
ਵੇਖੋ ਜੀ, ਉਹ ਸਰਦਾਰ ਬਲਕੌਰ ਸਿੰਘ ਜੀ ਜਾਂ ਪਰਿਵਾਰ ਹੋ ਸਕਦਾ, ਕਿਉਂਕਿ ਸ਼ੁਭਦੀਪ ਵੀ ਕਾਂਗਰਸ ਵੱਲੋਂ ਲੜੇ ਸੀ, ਉਹ ਉੱਧਰ ਕਰਦੇ ਆ। ਮੈਨੂੰ ਇਸ ਗੱਲ ਨਾਲ ਕੋਈ ਨਹੀਂ, ਕਿਉਂਕਿ ਉਹਨਾਂ ਦੀ ਉਹ ਆਪਣੀ ਪਰਸਨਲ ਜਾਂ ਆਪਣੀ ਰਾਜਨੀਤਿਕ ਸੋਚ ਆ। ਮੈਂ ਉਹਨਾਂ ਦਾ ਵੈਸੇ ਉਹਨਾਂ ਦੇ ਦੁੱਖ ਵਿੱਚ ਵੀ ਸੀ ਪੂਰਾ, ਮੈਨੂੰ ਵੀ ਲੱਗਦਾ ਸੀ ਕਿਸੇ ਦਾ ਜਵਾਨ ਪੁੱਤ, ਤੇ ਜਦ ਉਹਨਾਂ ਦੇ ਘਰ ਵਿੱਚ ਖੁਸ਼ੀ ਆਈ ਹੈ ਤੇ ਮੈਂ ਉਹਨਾਂ ਨੂੰ ਵਧਾਈ ਵੀ ਦਿੱਤੀ ਸੀ, ਤੇ ਮੇਰੇ ਮਨ ਨੂੰ ਵੀ ਚੰਗਾ ਲੱਗਿਆ, ਖੁਸ਼ੀ ਲੱਗੀ ਵੀ ਉਸ ਘਰ ਵਿੱਚ ਫੇਰ ਦੁਬਾਰੇ ਦੀਵਾ ਜਗਦਾ। ਉਹ ਜਿਹੜੀ ਰਾਜਨੀਤਿਕ ਗੱਲ ਹੈ ਉਹ ਸਰਦਾਰ ਬਲਕੌਰ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਮਰਜ਼ੀ ਹੈ, ਉੱਥੇ ਮੈਂ ਕੁਛ ਵੀ ਨਹੀਂ ਕਹਿ ਸਕਦਾ।
ਪਾਰਟੀ ਦੇ ਪ੍ਰਧਾਨ ਜੇ ਕਹਿ ਦਈਏ ਅਰਵਿੰਦ ਕੇਜਰੀਵਾਲ ਜੀ ਆਪਣੇ ਜੇਲ੍ਹ ਦੇ ਵਿੱਚ ਬੈਠੇ ਨੇ, ਘਾਟ ਮਹਿਸੂਸ ਹੁੰਦੀ ਹੈ ਵੀ ਅੱਜ ਜੇ ਕਿਤੇ ਜੇਲ੍ਹ ਤੋਂ ਬਾਹਰ ਹੁੰਦੇ ਤਾਂ ਸਪੋਰਟ ਦੇ ਵਿੱਚ ਉਹਨਾਂ ਨੇ ਰੈਲੀਆਂ ਵੀ ਕਰਨੀਆਂ ਸੀ?
1975 'ਚ ਸ਼੍ਰੀਮਤੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਤੀ ਸੀ ਵੀ ਸ਼ਾਇਦ ਮੈਂ ਇਸ ਦੇ ਰਾਹੀਂ ਸਾਰਿਆਂ ਨੂੰ ਆਪਦੇ ਕਾਬੂ ਵਿੱਚ ਰੱਖ ਲੂੰਗੀ, ਤੇ ਇੰਟੈਲੀਜੈਂਸੀ ਨੇ ਵੀ ਉਹਨੂੰ ਰਿਪੋਰਟ ਦੇ ਦਿੱਤੀ ਵੀ ਹੁਣ ਤੇਰਾ ਹੀ ਆ ਸਾਰਾ ਕੁਛ, ਤੁਸੀਂ ਸਦਾ ਲਈ ਰਹੋਗੇ। ਤੇ ਜਦੋਂ ਚੋਣਾਂ ਹੋਈਆਂ ਉਦੋਂ ਬੁਰੀ ਤਰ੍ਹਾਂ ਹਾਰੀ ਸੀ। ਇਹੀ ਭੁਲੇਖਾ ਨਰਿੰਦਰ ਮੋਦੀ ਨੂੰ ਵੀ ਸਾਰੇ ਲੋਕਾਂ ਨੂੰ ਦੂਸਰਿਆਂ ਨੂੰ ਫੜ ਫੁੜ ਕੇ ਅੰਦਰ ਕਰਕੇ ਡਰਾ ਕੇ ਤੇ ਲੋਕ ਡਰ ਜਾਣਗੇ, ਪਰ ਲੋਕ ਸਗੋਂ ਰੋਸ ਵਿੱਚ ਸਾਰੀਆਂ ਪਾਰਟੀਆਂ ਇਹਦੇ ਤੇ ਕੇਜਰੀਵਾਲ ਜੀ ਹੋਰਾਂ ਨਾਲ ਆ ਕੇ ਖੜੀਆਂ। ਔਰ ਹਿੰਦੁਸਤਾਨ ਦੇ ਲੋਕ ਬੜੇ, ਕਿਉਂਕਿ ਜਿਨ੍ਹਾਂ ਨੇ ਅੰਗਰੇਜ਼ਾਂ ਤੋਂ ਦੇਸ਼ ਛੁਡਾ ਲਿਆ, ਜਿਨ੍ਹਾਂ ਨੇ ਐਮਰਜੈਂਸੀ ਵਰਗੀ ਲੜਾਈ, ਐਮਰਜੈਂਸੀ ਦੇ ਖਿਲਾਫ ਲੜਾਈ ਲੜੀ, ਉਹ ਇਹ ਤਾਨਾਸ਼ਾਹ ਦੇ ਖਿਲਾਫ ਵੀ ਲੜਾਈ ਲੜ ਕੇ ਸਫਲ ਹੋ ਕੇ ਨਿਕਲਣਗੇ।
ਸਫਲ ਹੋ ਕੇ ਨਿਕਲਣਗੇ। ਮੁੱਦੇ ਕਿਹੜੇ ਰਹਿਣਗੇ ਜਿਹੜੇ ਹੁਣ ਚੋਣਾਂ, ਲੋਕ ਸਭਾ ਚੋਣਾਂ ਜਿਹੜੇ ਸੰਸਦ ਦੇ ਵਿੱਚ ਉਠਾਏ ਜਾਣ?
ਸਾਰਿਆਂ ਨਾਲੋਂ ਵੱਡੀ ਗੱਲ, ਦੇਸ਼ ਹੈ, ਦੇਸ਼ ਦੀ ਸਰਕਾਰ ਲੋਕਾਂ ਵਾਸਤੇ ਹੈ। ਮਹਿੰਗਾਈ ਦਿਨੋਂ ਦਿਨ ਛਾਲਾਂ ਮਾਰਦੀ ਤੁਰੀ ਜਾਂਦੀ ਹੈ। 450 ਵਾਲਾ ਸਿਲੰਡਰ 1100 ਤੱਕ ਤੇ ਜਾਂਦਾ ਰਿਹਾ। ਪੈਟਰੋਲ, ਡੀਜ਼ਲ, ਹੋਰ ਜਿਹੜੀਆਂ ਵਸਤਾਂ ਰੋਜ਼ ਦੀਆਂ ਖਾਣ ਪੀਣ ਦੀਆਂ, ਇਸ ਤੋਂ ਲੋਕ ਬਹੁਤ ਹੋ ਗਏ। ਵੱਡੇ ਮੁੱਦੇ ਹੈ ਨਿਆਂ ਪ੍ਰਣਾਲੀ, ਲੋਕਾਂ ਨੂੰ ਡਰਾਉਣ ਵਾਸਤੇ ਈਡੀ ਛੱਡ ਦਿਓ, ਇਨਕਮ ਟੈਕਸ ਵਾਲੇ, CBI, ਇਹ ਸਾਡੇ ਸਰਕਾਰ ਦੀ ਇੱਕ ਜਿਹੜੀ ਵਧੀਆ ਏਜੰਸੀਆਂ ਹੈ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਵਧੀਆ ਢੰਗ ਨਾਲ ਚਲਾਉਣਾ, ਨਾ ਕਿ ਜਿਹੜੀ ਮੌਜੂਦਾ ਸਰਕਾਰ ਆ ਉਹ ਕਿਸੇ ਰਾਜਨੀਤਿਕ ਬੰਦਿਆਂ ਨੂੰ ਦਵਲਣ 'ਤੇ ਹੋਵੇ।
ਪਾਰਟੀ ਦੇ ਵਿੱਚ ਹੁਣ ਕਹਿੰਦੇ ਮੌਸਮ ਆ ਗਿਆ ਵੀ ਜਦੋਂ ਚੋਣਾਂ ਆਉਂਦੀਆਂ ਤੇ ਸਿਆਸੀ ਨੇਤਾ ਇੱਧਰ ਤੋਂ ਉੱਧਰ, ਉੱਧਰ ਤੋਂ ਉੱਧਰ, ਇੱਕ ਪਾਰਟੀ ਛੱਡ ਦੂਜੀ ਨੂੰ ਤੁਰ ਜਾਂਦੇ, ਕਿਵੇਂ ਦੇਖਦੇ?
ਵੇਖੋ ਜੀ, ਉਹ ਤਾਂ ਜਿਹੜੇ ਜਾਣ ਤੇ ਆਉਣ ਵਾਲੇ ਉਹ ਦੱਸ ਸਕਦੇ, ਮੈਂ ਨਹੀਂ ਇਸ ਵਿੱਚ ਗੱਲ ਕਹਿਣੀ ਤੋ। ਪਰ ਇਸ ਤਰ੍ਹਾਂ ਹੌਲੀ ਹੌਲੀ ਲੋਕਾਂ ਦਾ ਵੀ ਵਿਸ਼ਵਾਸ ਫਿਰ ਉੱਠਣ ਲੱਗ ਜੂਗਾ, ਕਿਉਂਕਿ ਲੀਡਰ ਦੇ ਨਾਲ ਹੀ ਲੋਕ ਜੁੜੇ ਹੁੰਦੇ ਆ।
ਬਿਲਕੁਲ, ਇਹ ਸਨ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਉਤਸ਼ਾਹ ਉਹਨਾਂ ਦੇ ਨਾਲ ਹੈ, ਵੱਡੀ ਗਿਣਤੀ ਦੇ ਵਿੱਚ ਇਸ ਹਲਕੇ ਤੋਂ, bathinda ਹਲਕੇ ਤੋਂ ਜਿੱਤ ਪ੍ਰਾਪਤ ਕਰਕੇ ਜੇ ਗੱਲ ਕਰੀਏ ਤਾਂ ਆਮ ਆਦਮੀ ਝੋਲੀ ਦੇ ਵਿੱਚ ਪਾਉਣਗੇ। ਲੰਬੀ ਤੋਂ ਅਸ਼ਫਾਕ ਟੁੱਡੀ, punjab tak.